ਜੀ ਸਰ, ਕੀ ਨਾਂ ਆਪਣਾ ਔਰ ਕਿੱਥੋਂ ਦੇ ਰਹਿਣ ਵਾਲੇ ਹੋ?
Prabhjot Singh ji, Tibbi road, Gurdaspur.
ਅ, ਪ੍ਰਭ ਜੀ, ਕਿੰਨਾ ਸਾਲ ਪੁਰਾਣਾ ਕੰਮ ਹੈ ਤੁਹਾਡਾ ਔਰ ਕਾਹਦਾ ਕੰਮ ਕਰਦੇ ਹੋ?
ਕੰਮ ਦਾ ਕੰਮ ਤਾਂ ਵੀਰ ਜੀ ਇਹ ਮੈਨੂੰ ਕਰਦੇ ਵੀਹ ਪੱਚੀ ਸਾਲ ਹੋ ਗਏ। ਉਸ ਤੋਂ ਮੇਰਾ ਅਸਲੀ ਕੰਮ ਲੱਕੜ ਦਾ ਕੰਮ ਆ। ਮੈਂ ਬਾਹਰ ਠੇਕੇਦਾਰੀ ਕਰਦਾ, ਖੜੇ ਰੁੱਖ ਲਈਦੇ ਆ, ਉਹਨਾਂ ਨੂੰ ਕਟਾਈ ਕਰਦਾ।
ਤੇ ਕਾਹਦਾ ਕੰਮ ਕਰਦੇ ਹੋ, ਕਿਸ ਚੀਜ਼ ਦੇ ਪੁਤਲੇ ਬਣਾ ਰਹੇ ਹੋ?
ਇਸ ਵਾਰ ਜੀ ਮੈਂ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਜਿਹੜੇ ਆ, ਉਹ ਹਰ ਸਾਲ ਦੇ ਇਹ ਤਿੰਨ ਹੀ ਪੁਤਲੇ ਬਣਦੇ ਨੇ ਔਰ ਹਰ ਸਾਲ ਹੀ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਇਹਨੂੰ ਅੱਗੇ ਤੋਂ ਵਾਰੀ ਵਧੀਆ ਕਰਕੇ ਪੇਸ਼ ਕਰਾਂ। ਪਿਛਲੇ ਸਾਲ ਵੀ ਤੁਸੀਂ ਮੇਰੇ ਕੰਮ ਦਾ ਰਿਜ਼ਲਟ ਵੇਖਿਆ ਸੀਗਾ ਔਰ ਇਸ ਵਾਰ ਵੀ ਰਿਜ਼ਲਟ ਤੁਹਾਡੇ ਸਾਹਮਣੇ ਆ। ਹੁਣ ਮਿਹਨਤ ਜੋ ਕੀਤੀ ਹੈ ਤੁਹਾਡੇ ਸਾਹਮਣੇ ਆ। ਬਾਕੀ ਪਬਲਿਕ ਨੂੰ ਜਿਸ ਤਰ੍ਹਾਂ ਲੱਗੇ, ਵਧੀਆ ਰਿਸਪੌਂਸ ਮਿਲੇ।
ਇਹ ਜਿਹੜੇ ਪੁਤਲੇ ਬਣਾ ਰਹੇ ਹੋ, ਕਿੰਨੇ ਕੁ ਕਾਰੀਗਰਾਂ ਦੇ ਤੁਹਾਡੇ ਨਾਲ ਹੈਗੇ ਨੇ ਕੰਮ ਕਰ?
ਮੇਰੇ ਕੋਲ ਇਸ ਵਾਰ ਵੀਰ ਜੀ ਅੱਠ ਕਾਰੀਗਰ ਕੰਮ ਕਰ ਰਹੇ ਮੇਰੇ ਤੋਂ ਇਲਾਵਾ।
ਤੇ ਕਿੰਨਾ ਕੁ ਸਮਾਂ ਲੱਗਦਾ ਪੁਤਲੇ ਬਣਾਉਣ ਨੂੰ?
ਸਮਾਂ ਇਸ ਵਾਰ ਸਾਡਾ ਇੱਕ ਮਹੀਨਾ ਤਿੰਨ ਦਿਨ ਲੱਗੇ।
ਤੇ ਕਿੱਥੋਂ ਕਿੱਥੋਂ ਆਰਡਰ ਹੋਏ ਨੇ ਤੁਹਾਡੇ?
ਮੇਰੇ ਕੋਲ ਪਿੰਡ ਚਾਵਾ ਦੀਆਂ ਤਿੰਨ ਮੂਰਤੀਆਂ ਜੇ, ਤਿੰਨ ਮੂਰਤੀਆਂ ਸਾਡੇ ਗੁਰਦਾਸਪੁਰ ਦੇ ਪ੍ਰਧਾਨ ਹਰਦੀਪ ਸਿੰਘ ਰਿਆੜ ਭਾਜੀ ਦੀਆਂ ਨੇ, ਇੱਕ ਤਸਵੀਰ ਮੇਰੇ ਕੋਲ ਧਾਰੀਵਾਲ ਦੀ ਆ ਔਰ ਇੱਕ ਨੌਸ਼ਹਿਰਾ ਪੱਤਨ ਦੀ।
ਤੇ ਮਤਲਬ ਕਿ ਕਿੰਨੀ ਕੁ ਲਾਗਤ ਆ ਜਾਂਦੀ ਹੈ ਤੇ ਕੀ ਤੁਹਾਨੂੰ ਉਹਦੀ ਲਾਗਤ ਦਾ ਮੁੱਲ ਮਿਲ ਜਾਂਦਾ?
ਵੀਰ ਜੀ, ਇਸ ਵਾਰ ਤਾਂ ਬਹੁਤ ਘੱਟ ਹੀ ਲੱਗਦਾ, ਕਿਉਂਕਿ ਪਿੱਛੇ ਹੜ੍ਹਾਂ ਦੇ ਕਾਰਨ ਜਿਹੜਾ ਨਾ ਉਹ ਕਾਫੀ ਨੁਕਸਾਨ ਹੋਇਆ, ਜਿਸ ਕਾਰਨ ਕਿ ਇਹ ਕੰਮ ਵੀ ਸਾਡੇ ਕੋਲ ਲੇਟ ਆਇਆ ਔਰ ਨੁਕਸਾਨ ਹੋਣ ਦੇ ਕਾਰਨ ਹਰ ਚੀਜ਼ ਹੀ ਜਿਹੜੀ ਹੈ ਕਿ ਉਹ ਮਤਲਬ ਕਿ ਡੇਢ ਗੁਣਾ ਖਰਚਾ ਉੱਤੇ ਜ਼ਿਆਦਾ ਮਤਲਬ ਕਿ ਲੱਗ ਗਿਆ। ਤੋ ਇਸ ਵਾਰ ਇਹ ਆ ਕਿ ਹੋ ਸਕਦਾ ਹੈ ਕਿ ਸਾਨੂੰ ਸਿਰਫ ਸਾਡੀ ਦਿਹਾੜੀ ਜਿਹੜੀ ਹੈਗੀ ਆ ਉਹ ਬਚੇ।
ਤੇ ਮਤਲਬ ਕਿ ਇੱਕ ਪੁਤਲੇ ਬਣਾਉਣ ਨੂੰ ਇੱਕ ਪੁਤਲਾ ਬਣਾਉਣ 'ਚ ਕਿੰਨੀ ਕੁ ਲਾਗਤ ਆ ਜਾਂਦੀ ਹੈ ਔਰ ਕਿੰਨੀ ਕੁ ਮਿਹਨਤ ਲੱਗਦੀ ਹੈ?
ਮਿਹਨਤ ਤਾਂ ਵੀਰ ਜੀ, ਕਿਉਂਕਿ ਸਾਡਾ ਪ੍ਰੋਜੈਕਟ ਹੁੰਦਾ ਹੈ ਇਕੱਠੇ ਕੰਮ ਦਾ, ਅਸੀਂ ਮਟੀਰੀਅਲ ਸੁੱਟਦੇ ਹਾਂ ਇਕੱਠਾ ਹੀ ਔਰ ਇਕੱਠੇ ਦੇ ਵਿੱਚੋਂ ਫਿਰ ਵੀ ਸਾਡਾ ਤਕਰੀਬਨ ਜਿਹੜਾ ਖਰਚਾ ਕੋਈ ਤਿੰਨ, ਸਾਢੇ ਤਿੰਨ, ਚਾਰ ਲੱਖ ਦਾ ਹੋ ਜਾਂਦਾ।
ਠੀਕ ਹੈ। ਤੇ ਪਿਛਲੇ ਦਿਨਾਂ 'ਚ, ਪਿਛਲੇ ਸਾਲਾਂ 'ਚ ਤੇ ਹੁਣ ਸਾਲਾਂ 'ਚ ਕੀ ਫਰਕ ਹੈ?
ਮਿਹਨਤ ਤਾਂ ਭਾਜੀ ਸਾਡੀ ਵੱਧ ਹੀ ਗਈ ਆ, ਲੇਕਿਨ ਮੇਰੀ ਫਿਰ ਵੀ ਇਹ ਦੁਸਹਿਰਾ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਮਿਹਨਤ ਨੂੰ ਵੇਖਦੇ ਹੋਏ ਸਾਡੇ ਇਸ ਕੰਮ ਦੀ ਜਿਹੜੀ ਆ ਕੀਮਤ ਵਧਾਈ ਜਾਏ, ਪੁਤਲਿਆਂ ਦੀ ਕੀਮਤ, ਕਿਉਂਕਿ ਦੇਖੋ ਹਰ ਚੀਜ਼ ਮਹਿੰਗੀ ਹੋ ਰਹੀ ਹੈ। ਮਹਿੰਗਾਈ ਦੇ ਹਿਸਾਬ ਨਾਲ ਜੇ ਤੁਸੀਂ ਰੇਟ ਵਧਾਓਗੇ, ਅਸੀਂ ਇਹ ਤੋਂ ਹੀ ਵਧੀਆ ਕੰਮ ਕਰਕੇ ਤੁਹਾਡੇ ਅਗਾੜੀ ਪੇਸ਼ ਕਰਾਂਗੇ ਔਰ ਜੇ ਤੁਸੀਂ ਨਾ ਇਹ ਕੰਮ ਕਰੋਗੇ ਤਾਂ ਫਿਰ ਹੌਲੀ ਹੌਲੀ ਅਸੀਂ ਵੀ ਕੰਮ ਇਸ ਨੂੰ ਤਿਆਗਣ ਵਾਸਤੇ ਮਜਬੂਰ ਹੋ ਜਾਵਾਂਗੇ।
ਤੇ ਸਰ, ਜਿੱਦਾਂ ਸਾਨੂੰ ਪਤਾ ਲੱਗਾ ਕਿ ਤੁਸੀਂ ਆਪ ਵੀ ਜਿਹੜਾ ਹੈ ਰਾਮਲੀਲਾ 'ਚ ਰੋਲ ਕਰਦੇ ਰਹੇ ਹੋ, ਔਰ ਕੀ ਸ਼ੌਂਕ ਪੈਦਾ ਹੋ ਕੀ ਸ਼ੌਂਕ ਪੈਦਾ ਹੋਇਆ ਕਿ ਪੁਤਲੇ ਬਣਾਉਣ ਦਾ?
ਹਾਂਜੀ, ਕਿਉਂਕਿ ਜਿਸ ਵਾਰ ਅਸੀਂ ਦੁਸਹਿਰਾ ਗਰਾਊਂਡ 'ਤੇ ਦੇਖੀਏ, ਸਾਨੂੰ ਉਹ ਸਰੂਪ ਪੁਤਲਿਆਂ ਦੇ ਵੇਖਣ ਨੂੰ ਮਿਲਦੇ ਨਹੀਂ ਸੀਗੇ। ਫਿਰ ਮੈਂ ਖੁਦ ਸ਼ੁਰੂ ਕੀਤੇ, ਕੁਛ ਕੰਮ ਪਠਾਨਕੋਟ ਤੋਂ ਸਿੱਖਿਆ, ਕੁਛ ਇੱਥੇ ਕੀਤਾ। ਉਹਦੇ ਬਾਅਦ ਮੈਂ ਸਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਣਾ ਕੰਮ ਗੁਰਦਾਸਪੁਰ ਦੇ ਵਿੱਚ ਜਿਹੜਾ ਕਿ ਉਹ ਸ਼ਿਫਟ ਕਰ ਦਿੱਤਾ ਸੀਗਾ। ਔਰ ਹਰ ਸਾਲ ਹੀ ਤੁਸੀਂ ਦੇਖਦੇ ਹੋ, ਇਸ ਸਾਲ ਦੀ ਤਸਵੀਰ ਨੂੰ ਵੇਖੋ ਕਿ ਇਹ ਪਿਛਲੇ ਸਾਲ ਨਾਲੋਂ ਹੋਰ ਡਿਫਰੈਂਟ ਹੈਗੀ ਹੈ ਔਰ ਅਗਲੀ ਵਾਰ ਕਿਰਪਾ ਹੋਈ ਤੇ ਇਸ ਤੋਂ ਵੀ ਡਿਫਰੈਂਟ ਹੋਏਗੀ।
ਤੇ ਸਰ, ਮਤਲਬ ਕਿ
ਮੈਂ ਤਾਂ ਸੈਟੀਸਫਾਈ ਹਾਂ। ਹੁਣ ਗੱਲ ਇਹ ਹੈ ਕਿ ਜਿਸ ਹਿਸਾਬ ਦੇ ਨਾਲ ਮਹਿੰਗਾਈ ਵੱਧ ਰਹੀ ਆ ਔਰ ਪੁਤਲਿਆਂ ਦਾ ਰੇਟ ਸਾਡੀ ਦੁਸਹਿਰਾ ਕਮੇਟੀ ਨਹੀਂ ਦੇ ਰਹੀਆਂ, ਗਾਂਹ ਵਾਲੇ ਬੱਚੇ ਇਸ ਕੰਮ ਨੂੰ ਸਿੱਖ ਕੇ ਰਾਜੀ ਨਹੀਂ ਔਰ ਇਹ ਕਲਾ ਹੌਲੀ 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 ਲੁਪਤ ਹੋ ਜਾਏਗੀ। ਮੈਂ ਨਹੀਂ ਚਾਹੁੰਦਾ ਕਿ ਇਹ ਚੀਜ਼ ਜਿਹੜੀ ਆ ਲੁਪਤ ਹੋਵੇ। ਜੇ ਅਸੀਂ ਇਸ ਚੀਜ਼ ਨੂੰ ਪੇਸ਼ ਕਰਨ ਦਾ ਸ਼ੌਂਕ ਰੱਖਦੇ ਹਾਂ, ਤੁਸੀਂ ਇਹਨੂੰ ਬਣਾਉਣ ਦਾ ਸ਼ੌਂਕ ਰੱਖੋ।
ਹੂੰ
ਕਰੋਗੇ ਵੱਧ ਇਹਨਾਂ ਇਹਨਾਂ ਦਾ ਸਰੂਪਾਂ ਦਾ ਵੱਧ ਤੋਂ ਵੱਧ ਤੁਸੀਂ ਜੋ ਹੈਗਾ ਉਹ ਸਾਨੂੰ ਮਿਹਨਤਾਂ ਨਾਲ ਦਿਓਗੇ ਔਰ ਹੋ ਸਕਦਾ ਇਸ ਤੋਂ ਵਧੀਆ ਵੀ ਚੀਜ਼ਾਂ ਬਣਨਗੀਆਂ।
ਤੇ ਸਰ, ਇਹ ਜਿਹੜਾ ਸਮਾਨ ਹੈਗਾ ਤੇ ਕਿੱਥੋਂ ਮੰਗਵਾਉਂਦੇ ਹੋ ਜਾਂ ਕਿਸ ਤਰ੍ਹਾਂ?
ਸਮਾਨ ਇਸ ਵਾਰ ਤਾਂ ਸਰ ਬਹੁਤ ਦਿੱਕਤ ਹੋਈ, ਕਿਉਂਕਿ ਬਾਂਸ ਅੱਗੇ ਪਿਛਲੀ ਵਾਰੀ ਮੇਰਾ ਚੁਆੜੀ ਦਾ ਸੀ, ਉਹ ਹਿਮਾਚਲ ਤੋਂ ਆਉਂਦਾ ਸੀਗਾ। ਸੜਕਾਂ ਟੁੱਟਣ ਕਾਰਨ ਮੈਨੂੰ ਇਹ ਮਹਿਤਾ ਸਾਹਿਬ ਦੇ ਥਰੂ ਉਹਨਾਂ ਨੇ, ਵੱਡੇ ਸਾਡੇ ਵੀਰ ਜੀ ਨੇ, ਬਾਂਸ ਸਾਨੂੰ ਉਹੀ ਮੰਗਵਾ ਕੇ ਦਿੰਦੇ ਨੇ, ਲੇਕਿਨ ਉਹਨਾਂ ਨੂੰ ਵੀ ਬਹੁਤ ਦਿੱਕਤ ਹੋਈ ਆ ਕੱਲ੍ਹ ਲੁਧਿਆਣੇ ਤੋਂ ਪਰਾਂ ਜਾ ਕੇ ਸਾਨੂੰ ਇਹ ਸਮਾਨ ਮਿਲਿਆ। ਉਹ ਫਿਰ ਉਹਦਾ ਕਿਰਾਇਆ ਉਹ ਵੀ ਵੱਖਰਾ ਅਤੇ ਸਮਾਨ ਦੀ ਚੁਆਇਸ ਵੀ ਤੁਹਾਨੂੰ ਪਤਾ ਸਾਡੀ ਵਧੀਆ ਹੁੰਦੀ ਹੈ।
ਜੀ।
ਇਸੇ ਤਰ੍ਹਾਂ ਕੱਪੜਾ ਵੀ ਜਿਹੜਾ ਉਹ ਵੀ ਮਹਿੰਗਾ ਮਿਲਿਆ, ਕਾਗਜ਼ ਵੀ। ਇਸ ਸਾਲ ਜਿਹੜੀ ਹੈਗੀ ਆ ਉਹ ਲੇਬਰ ਵੀ ਪੈਸੇ ਵੱਧ ਮੰਗ ਰਹੀ ਹੈ। ਤੋ ਮਿਲ ਜੁਲ ਕੇ ਗੱਲ ਮੇਨ ਉਹੀ ਆ ਜਾਂਦੀ ਕਿ ਜੋ ਮੈਂ ਦੁਸਹਿਰਾ ਕਮੇਟੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੀ ਕੀਮਤ ਨੂੰ ਵਧਾਓ ਤਾਂ ਕਿ ਵਧੀਆ ਤੋਂ ਵਧੀਆ ਚੀਜ਼ਾਂ ਤੁਸੀਂ ਪਬਲਿਕ ਨੂੰ ਦਿਖਾ ਸਕੋ, ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਮਤਲਬ ਕਿ ਇਹ ਸਾਡੀਆਂ ਕੀ ਚੀਜ਼ਾਂ ਲੱਗਦੀਆਂ ਨੇ।
ਤੇ ਤੇ ਪਟਾਕੇ ਕਿਸ ਤਰ੍ਹਾਂ ਰਹਿਣਗੇ ਇਸ ਵਾਰ ਪਿਛਲੇ ਵਾਰ ਨਾਲੋਂ, ਕਿ ਓਨੇ ਸੇਮ ਹੀ ਹੈ ਭਾਈ ਦੇ ਪੁਤਲਿਆਂ 'ਚ?
ਇਹ ਤਾਂ ਦੇਖੋ ਭਾਈ ਦੁਸਹਿਰਾ ਕਮੇਟੀ 'ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਬਾਰੂਦ ਜਿਹੜਾ ਹੈਗਾ।
ਜੀ।
ਹੁਣ ਜਿਹੜੀਆਂ ਸਾਡੇ ਕੋਲ ਗੁਰਦਾਸਪੁਰ ਦੀਆਂ ਤਸਵੀਰਾਂ ਬਣ ਰਹੀਆਂ ਨੇ, ਉਹ ਇੰਨੀਆਂ ਹਾਈ ਫਾਈ ਤਸਵੀਰਾਂ ਨੇ ਕਿ ਇੱਕ ਇੱਕ ਤਸਵੀਰ ਦੇ ਵਿੱਚ ਘੱਟੋ ਘੱਟ ਵੀ ਦੋ ਦੋ ਢਾਈ ਢਾਈ ਹਜ਼ਾਰ ਜਿਹੜਾ ਗੋਲਾ ਪੈ ਜਾਂਦਾ।
ਜੀ।
ਲੇਕਿਨ ਇਹ ਹੁਣ ਸਮਰੱਥਾ ਦੁਸਹਿਰਾ ਕਮੇਟੀ ਦੀ ਹੈ, ਉਹ ਕਿੰਨਾ ਪਵਾ ਰਹੀ ਹੈ।
ਇਹ ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨਿਵਾਸੀਆਂ ਨੂੰ ਵੀਰ ਜੀ ਇਸ ਵਾਰ ਬਹੁਤ ਬਹੁਤ ਦੁਸਹਿਰੇ ਦੀਆਂ ਵਧਾਈਆਂ ਔਰ ਦੁੱਖ ਵੀ ਹੈ ਜੋ ਪਿੱਛੇ ਹੜ੍ਹ ਆਏ, ਨੁਕਸਾਨ ਹੋਇਆ ਵੀਰਾਂ ਦਾ, ਪੈਲੀਆਂ ਦੇ ਵਿੱਚ ਰੇਤ ਜੰਮ ਗਈ ਆ, ਕਈ ਲੋਕ ਘਰਾਂ ਤੋਂ ਬੇਘਰ ਹੋ ਗਏ ਨੇ। ਪਰਮਾਤਮਾ ਉਹਨਾਂ ਨੂੰ ਵੀ ਇਸ ਸੰਕਟ ਵਿੱਚ ਆਏ ਜਿਹੜੇ ਨੇ, ਜਿਹੜੇ ਇਹਨਾਂ ਦੇ ਮਦਦ ਕਰ ਰਹੇ, ਮੈਂ ਬੇਨਤੀ ਕਰਾਂਗਾ ਕਿ ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀ ਮਦਦ ਕਰੋ ਤਾਂ ਕਿ ਇਹ ਮੁੜ ਸੁਰਜੀਤ ਹੋ ਕੇ ਸਾਡੇ ਨਾਲ ਬਾਂਹ ਨਾਲ ਬਾਂਹ ਮਿਲਾ ਕੇ ਮੁੜ ਪੰਜਾਬ ਅਸੀਂ ਗੁਰਦਾਸਪੁਰ ਨੂੰ ਤਰੱਕੀ ਦੇ ਲਿਆ ਤੇ ਲੈ ਸਕੀਏ। ਇੰਨੀ ਹੀ ਗੱਲ ਕਹਿੰਦਾ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।